ਸਾਨੂੰ ਟੈਲੀਫੋਨ 'ਚ ਸੂਚਨਾ ਮਿਲੀ ਕਿ ਅਜੇ ਮੈਂ ਦੇ ਘਰ ਦੇ ਬੈਕਸਾਈਡ ਹਸਪੀਟਲ ਦੇ ਬੈਕਸਾਈਡ ਤੇ ਮਕਾਨ 'ਚ ਅੱਗ ਲੱਗੀ ਆ ਸਾਡੀ ਗੱਡੀਆਂ ਮੌਕੇ ਤੇ ਪਹੁੰਚੀਆਂ ਤੇ ਅਸੀਂ ਆ ਕੇ ਅੱਗ ਤੇ ਕੰਟਰੋਲ ਕੀਤਾ ਸਾਡੀਆਂ ਤਕਰੀਬਨ 3 ਗੱਡੀਆਂ ਲੱਗੀਆਂ ਤੇ ਮਕਾਨ ਦੇ ਵਿੱਚ ਜਿਹੜਾ ਇਸ ਮਕਾਨ 'ਚ ਪਹਿਲੇ ਵੀ ਅੱਗ ਲੱਗ ਚੁੱਕੀ ਆ ਜੀ ਅਸੀਂ ਪਹਿਲੇ ਵੀ ਇਹਨੂੰ ਅਵੇਅਰ ਕਰ ਚੁੱਕੇ ਸੀ ਕਿ ਥੋੜਾ ਫਾਇਦਾ ਆਪਣਾ ਸਿਸਟਮ ਬਣਾ ਕੇ ਰੱਖੋ ਪਰ ਜਿਹੜਾ ਹੈ ਨਹੀਂ ਇਹਨੇ ਕੀਤਾ ਹੁਣ ਦੁਬਾਰਾ ਉਸੇ ਤਰ੍ਹਾਂ ਸ਼ਾਰਟ ਸਰਕਟ ਹੋਇਆ ਤੇ ਉਹਦੇ ਨਾਲ ਅਗ ਲੱਗ ਗਈ ਜੀ ਕੋਈ ਜਾਨੀ ਨੁਕਸਾਨ ਸਰ ਜਾਨੀ ਨੁਕਸਾਨ ਨਹੀਂ ਕੋਈ ਵੀ ਹੋਇਆ ਬਾਕੀ ਜਿਹੜਾ ਸਮਾਨ ਦਾ ਹੈ ਉਹ ਮਾਲਕਾਂ ਨੂੰ ਦੱਸ ਸਕਦੇ ਕਿ ਕੀ ਕੀ ਨੁਕਸਾਨ ਹੋਇਆ ਹੈ ਕਿ ਕਿਤਾ ਬਗੇ ਦੋ ਸਰ ਥੱਲੋ ਦੇ ਨਾਲ ਕੋਈ ਸ਼ਾਰਟ ਸਰਕਟ ਹੋਇਆ ਕੋਈ ਇਕੁਪਮੈਂਟ ਨਾਲ ਚੱਲਦਾ ਰਹਿ ਗਿਆ ਹੈ ਜਿੱਦਾਂ ਨਾਲ ਆਗ ਲੱਗੀ ਹੈ ਓਰੇ ਹਾਂ ਜੀ ਲੋ ਤੁਹਾਡੇ ਨਜ਼ਦੀਕ ਦੇ ਚੱਲਦੇ ਲੱਗੇ ਦੇ ਸਾਹਮਣੇ ਆਈ ਹੈ ਕਿ ਦੇਖੋ ਜੀ ਅੱਜ ਤੋਂ ਥੋੜੇ ਦਿਨ ਪਹਿਲੇ 15 ਨਵੰਬਰ ਨੂੰ ਵੀ ਇਹਨਾਂ ਦੇ ਘਰ ਅੱਗ ਲੱਗੀ ਪਰ ਪਿਛਲੀ ਵਾਰੀ ਜਿਹੜੀ ਅੱਗ ਲੱਗੀ ਉਹ ਕੋਟੇ ਤੇ ਲੱਗੀ ਤੇ ਉਹਦਾ ਕੋਈ ਇੰਦਾ ਹੋਇਆ ਨੁਕਸਾਨ ਬਚਾਉ ਗਿਆ ਪਰ ਮਾਨਵੀ ਦਿਆਂ ਨਾਲ ਕੀ ਇੰਨਾ ਜ਼ਿਆਦਾ ਨੁਕਸਾਨ ਨਹੀਂ ਹੋਇਆ ਪਰ ਇਸ ਵਾਰ ਜਿਹੜੀ ਅੱਗ ਲੱਗੀ ਹੈ ਇਹ ਕੋਈ ਪੌਣੇ ਕੇ 4 ਵਜੇ ਇਹਨਾਂ ਦੇ ਅੱਗ ਲੱਗੀ ਹੈ ਤੇ ਤਿੰਨ ਗੱਡੀਆਂ ਇਸ ਲਈ ਫਾਇਰ ਬ੍ਰਿਗੇਡ ਦੀਆਂ ਆ ਚੁੱਕੀਆਂ ਨੇ ਤੇ ਅੱਗ ਬੁਝਾਉਣ ਰਿਹਾ ਇਹਨਾਂ ਦੇ ਅੰਦਰ ਕੰਮ ਬੜਾ ਹੋਇਆ ਲੱਕੜ ਦਾ ਫਲਾਈ ਉਸ ਛਿਮਮ ਕੋਈ ਪਲਾਸਟਿਕ ਦੀ ਜਦ ਬਾਉਂਡਰੀ ਹੋਈ ਦੀਆ ਸਾਰੀ ਅੱਗ ਲੱਗੀ ਦੀਆ ਅੰਦਰ ਭੱਕੀ ਦੀ ਬੜੀ ਕੰਮ ਲਾ ਔਰ ਇਸ ਬਾਰੀ ਜਿਹੜਾ ਅੱਗ ਲੱਗੀ ਹੈ ਇਹ ਨਾਲ ਬਹੁਤ ਨੁਕਸਾਨ ਹੋਇਆ ਇਹਨਾਂ ਦਾ ਪਰ ਇਹ ਹੈ ਪਰਮਾਤਮਾ ਦੀ ਕਿਰਪਾ ਕੀ ਜਾਨਮਾਲ ਦੀ ਰੱਖਿਆ ਹੋ ਗਈ ਹੈ ਕਿਉਂਕਿ ਜਦ ਪਰ ਮਿਸਤਰੀ ਲੱਗੇ ਦੇ ਹੀ ਤਿੰਨ ਮਿਸਤਰੀ ਲੱਗੇ ਦੇ ਹੀ ਤਿੰਨੇ ਮਿਸਤਰੀ ਪੌੜੀ ਨਾਲ ਤੇ ਸ਼ਾਲਾ ਮਾਰ ਕੇ ਥੱਲੇ ਉਤਰਿਆ ਤੇ ਇੱਕ ਉਹਨਾਂ ਦਾ ਮੁੰਡਾ ਤੇ ਇੱਕ ਉਹਨਾਂ ਦੀ ਨੂੰਹ ਉਹ ਵੀ ਦੋ ਉੱਤੇ ਹੀ ਉਹਨਾਂ ਨੂੰ ਵੀ ਉਹਨਾਂ ਨੇ ਪੌੜੀ ਲਾ ਕੇ ਥੱਲੇ ਉਤਾਰਿਆ ਇਹ ਇਨਾਂ ਨਾਲ ਉਹਨਾਂ ਦਾ ਤੇ ਬਚਾਓ ਗਿਆ ਪਰ ਘਰ ਦਾ ਬਾਕੀ ਸਾਰਾ ਸਮਾਨ ਜਿੰਨਾ ਵੀ ਆ ਉਹ ਸਾਰਾ ਹੀ ਸੜਕੇ ਸੁਆਹ ਹੋ ਗਿਆ ਕੋਈ ਵੀ ਚੀਜ਼ ਨਹੀਂ ਬਚੀ ਆ